ਜੈਕਾਰਾ ਮਾਂ ਚਿੰਤਪੁਰਨੀ ਦਾ!
ਦਰਬਾਰ ਕੀ ਜੈ!
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ!
ਸਾਚੇ ਦਰਬਾਰ ਕੀ ਜੈ!
ਤੋਂ ਆਏ ਜੀ।
ਕਿੱਥੇ ਜਾ ਰਹੇ ਆ?
ਹਾਂ, ਚਿੰਤਪੁਰਨੀ ਜਾ ਰਹੇ ਜੀ ਹੁਣ।
ਕਿੰਨਾ ਟਾਈਮ ਹੋ ਗਿਆ ਜਾਂਦੇ?
6 ਸਾਲ ਹੋ ਗਏ ਜਾਂਦੇ ਝੰਡਾ ਲੈ ਕੇ।
ਕੀ ਕਹੋਗੇ ਭਗਤਾਂ ਨੂੰ?
ਭਗਤਾਂ ਨੂੰ ਜੈ ਮਾਤਾ ਦੀ ਹੈ ਜੀ। ਹਾਂਜੀ।
ਝੰਡਾ ਲੈ ਕੇ ਜਾਂਦੇ ਹੁੰਦੇ?
ਹਾਂਜੀ, ਝੰਡਾ ਲੈ ਕੇ ਜਾਂਦੇ ਆ ਹਰੇਕ ਸਾਲ ਜੀ।
ਹਰੇਕ ਸਾਲ?
ਹਾਂਜੀ, ਹਰੇਕ ਸਾਲ।
ਟਾਈਮ 45 ਸਾਲ।
ਕੀ ਨਾਮ ਆ ਜੀ?
ਗੋਰਖਾ ਰਾਮ।
ਕਿੱਥੋਂ ਆਏ?
ਹਾਂਜੀ, ਬਿਆਸ ਹਲਕੇ ਤੋਂ।
ਬਿਆਸ ਹਲਕੇ, ਅੰਮ੍ਰਿਤਸਰ ਤੋਂ ਆਏ?
ਹਾਂ, ਰਈਏ।
ਕਿੱਥੇ ਜਾ ਰਹੇ ਆ?
ਹੁਣ ਚਿੰਤਪੁਰਨੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਾਂਦੇ ਨੂੰ?
ਜਾਂਦੇ 45 ਸਾਲ ਹੋ ਗਏ ਆ।
ਕੀ ਕਹੋਗੇ ਭਗਤਾਂ ਨੂੰ?
ਹੈਂ?
ਭਗਤਾਂ ਨੂੰ ਕੀ ਕਹੋਗੇ?
ਭਗਤਾਂ ਨੂੰ ਮੈਂ ਤਾਂ ਆਪਣੇ ਗੁਰੂ ਮੰਨਦਾ। ਹਾਂ, ਬਸ ਮਾਤਾ ਨੂੰ ਮੇਰੀ ਮਾਤਾ ਮੰਨਦਾ ਮੈਂ।
ਅੱਛਾ ਜੀ।
ਹਾਂਜੀ।
45 ਸਾਲ ਹੋ ਗਏ ਜਾਂਦੇ?
45 ਸਾਲ ਹੋ ਗਏ ਮੈਨੂੰ।
ਭਾਈ, ਕੀ ਨਾਮ ਹੈ ਜੀ?
ਬਾਲਾ ਜੀ ਨੌਜਵਾਨ ਸਭਾ ਵੱਲੋਂ ਸਟੀਵਨ ਸੋਨੀ ਪ੍ਰਧਾਨ। ਸਾਡਾ 16ਵਾਂ ਸਾਲ ਦਾ ਇਸ ਵਾਰ ਲੰਗਰ ਹੈ। ਸੰਗਤਾਂ ਨੂੰ ਅਰਦਾਸ ਕਰਦੇ ਆ, ਆ ਕੇ ਚਰਨ ਪਾ ਕੇ ਜਾਓ ਲੰਗਰ ਦੇ। ਮਹਾਮਾਈ ਏਦਾਂ ਹੀ ਤਰੱਕੀਆਂ ਕਰਦੀ ਰਵੇ, ਹਰ ਸਾਲ ਵਧਾਉਂਦੇ ਰਹੀਏ ਲੰਗਰ।
ਕਿੰਨੇ ਸਾਲ ਹੋ ਗਏ ਤੁਹਾਨੂੰ ਲੰਗਰ?
16 ਸਾਲ ਹੋ ਗਏ ਭਾਜੀ।
ਕਿੱਥੋਂ ਆਉਂਦੇ ਹੋ ਤੁਸੀਂ?
ਜਲੰਧਰ ਤੋਂ ਆਈ ਦੇ।
ਪੈਦਲ ਹੀ ਚੱਲ ਕੇ ਆਏ?
ਪੈਦਲ ਚੱਲ ਕੇ ਆਏ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਫਿਰ?
ਸਾਨੂੰ ਵੀਰੇ 10 ਦਿਨ ਹੋ ਗਏ।
10 ਦਿਨ ਹੋ ਗਏ?
ਹਾਂਜੀ।
ਕੀ ਕਹਿਣਾ ਚਾਹੋਗੇ ਅੱਜ?
ਕਹਿਣਾ ਤੇ ਕੀ ਚਾਹਾਂਗੇ, ਬਸ ਮਾਤਾ ਦੀ ਕਿਰਪਾ ਹੈ ਸਾਡੇ ਉੱਤੇ, ਜਿਹੜੀ ਇੱਥੋਂ ਤੱਕ ਲੈ ਕੇ ਆ ਗਈ, ਭਵਨ ਤੇ ਵੀ ਲੈ ਕੇ ਜਾਊਗੀ, ਉਹੀ ਲੈ ਕੇ ਜਾਊਗੀ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਨੂੰ?
10 ਦਿਨ ਹੋ ਗਏ ਜੀ।
ਨਹੀਂ, ਕਿੰਨੇ ਸਾਲ ਹੋ ਗਏ ਆਉਂਦੇ ਨੂੰ?
ਵੈਸੇ ਤਾਂ ਅਸੀਂ 6 ਸਾਲਾਂ ਤੋਂ ਆ ਰਹੇ ਹਾਂ।
6 ਸਾਲ ਤੋਂ ਆਏ?
ਹਾਂਜੀ।
ਕੋਈ ਦਿੱਕਤ ਪਰੇਸ਼ਾਨੀ?
ਕੋਈ ਦਿੱਕਤ ਨਹੀਂ ਜੀ, ਬਹੁਤ ਵਧੀਆ ਲੱਗਦਾ ਸਾਨੂੰ ਇੱਥੇ ਆਣਾ।
ਲੰਗਰ ਇਸ ਵੇਲੇ ਲੱਗੇ ਸਾਰੇ ਪਾਸੇ?
ਹਾਂ, ਸਾਰੇ ਪਾਸੇ ਲੰਗਰ ਲੱਗੇ ਹੋਏ ਹੈ ਤੇ ਬਹੁਤ ਵਧੀਆ ਲੱਗਦਾ ਸਾਨੂੰ ਸਾਰਿਆਂ ਨੂੰ। ਅਸੀਂ ਹਰ ਸਾਲ ਇੱਥੇ ਆਉਂਦੇ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ, ਤੁਸੀਂ ਵੀ ਆਓ ਤੇ ਮਾਤਾ ਤੋਂ ਮੱਥਾ ਟੇਕ ਕੇ ਜਾਓ।